ਕਿਉਂ ਗਮਾਉਨੈ ਬੰਦੇ ਹੀਰਾ ਜਨਮ ਅਮੋਲ, ਕਿਉਂ ਗਮਾਉਨੈ ਬੰਦੇ ਓਏ ਹੀਰਾ ਜਨਮ ਅਮੋਲ। ਆਇਆ ਜਪਣੇ ਕੋ ਨਾਮ ਮਾਇਆ ਵਿੱਚ ਫਸ ਬੈਠਾ, ਲੋਭ ਦਲਦਲ ਭੈੜੀ ਜਿਸ ਵਿੱਚ ਧਸ ਬੈਠਾ। ਸਵਾਸ ਮੋਤੀ ਗਹਿਣੇ ਸਮ ਕੌਡੀਆਂ ਨਰੋਲ, ਕਿਉਂ ਗਮਾਉਨੈ ਬੰਦੇ ਹੀਰਾ ਜਨਮ ਅਮੋਲ, ਕਿਉਂ ਗਮਾਉਨੈ। ਪ੍ਰੇਮ ਮੌੜ ਨਾਮ ਬਾਝੋਂ ਭਵ ਤਰਨਾ ਦੁਹੇਲਾ, ਸਾਧੂ ਜੁਗਤੀ ਬਤਾਉਣ ਹੋ ਜੇ ਮਾਰਗ ਸੁਹੇਲਾ। ਪ੍ਰੇਮ ਮੌੜ ਕਬਿਰਾਜ ਲਿਖੇ ਸ਼ਸਤਰ ਫਰੋਲ, ਕਿਉਂ ਗਮਾਉਨੈ ਬੰਦੇ ਹੀਰਾ ਜਨਮ ਅਮੋਲ, ਕਿਉਂ ਗਮਾਉਨੈ।